ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਇਹ ਜੀ ਮੈਂ ਸੂਟ ਜਿਹੜਾ ਲੈ ਕੇ ਆਉਂਦਾ ਸੀ, ਇੱਕ ਹੋਰ ਕੱਟਿਆ, ਇਹਨੂੰ ਸਟਿਚ ਕਰਨਾ। ਇਹ ਮੈਂ ਲੈਸ ਲੈਣ ਜਾਣੀ ਤੇ ਇਹ ਮੈਨੂੰ ਆਪਣੇ ਪੁੱਤਰ ਨੇ ਆਪਣੀ ਕਮਾਈ ਚੋਂ ਅੱਜ ਮੈਨੂੰ ਕਿੰਨੇ ਪੈਸੇ ਦਿੱਤੇ ਆ? 2000। 500 ਵਿੱਚ ਮੇਰਾ ਪਹਿਲਾਂ 2000 ਰੁਪਈਆ ਦਿੱਤਾ ਇਹਨੇ ਸ਼ਾਪਿੰਗ ਕਰਨ ਵਾਸਤੇ। ਮਤਲਬ ਦੇਖਦੇ ਆ ਹੁਣ ਮੈਂ 2000 ਦਾ ਕੀ ਕੀ ਲੈਂਦੀ ਆ, ਵੀ ਇਹਦੇ ਪੈਸੇ ਮੈਂ ਵੇਸਟ ਤੇ ਨਹੀਂ ਕਰਦੀ, ਕਿੱਥੇ ਕਿੱਥੇ ਯੂਜ਼ ਕਰਦੀ ਮੈਂ। ਮਨਵੀਰ ਦਾ 2000 ਰੁਪਈਆ। ਤੇ ਜਾ ਕੇ ਸ਼ਹਿਰ ਤੇ ਫੇਰ ਦਿਖਾਉਂਦੇ ਆਪਾਂ ਕੀ ਕੀ ਲਿਆ ਇਹਨਾਂ ਦਾ। ਇਹ ਰੱਖ ਲਈਏ ਆਪਣਾ, ਇਹੋ ਪੈਸੇ ਰੱਖ ਲਈਏ। ਕਿੱਦਾਂ ਲੱਗ ਰਿਹਾ ਆਪਣੀ ਪਹਿਲੀ ਕਮਾਈ ਦੇ ਕੇ ਮਾਂ ਨੂੰ?
ਠੀਕ ਆ, ਕੁਝ ਖਾਸ ਨਹੀਂ।
ਖਾਸ ਨਹੀਂ ਹੈ? ਕਿਉਂ?
ਉੱਦਾਂ ਹੀ।
ਵਾਈ, ਚੰਗਾ ਨੀ ਲੱਗਾ ਤੈਨੂੰ ਕਮਾਈ ਦੇਣੀ ਆਪਣੀ?
ਹਾਂ।
ਚੰਗਾ ਨੀ ਲੱਗਾ?
ਏਦਾਂ ਕਦੋਂ ਕਿਹਾ?
ਮਤਲਬ ਕਿ ਥੋੜੀ ਦਿੱਤੀ ਹੈ?
ਹੂੰ।
ਚਲੋ ਕੋਈ ਨਾ, ਬਹੁਤ ਹੈ ਇੰਨੀ, ਕਿਸੇ ਦਿਨ ਜ਼ਿਆਦਾ ਵੀ ਆਊਗੀ। ਇਹ ਜੀ ਮੈਂ ਪਾ ਲਿਆ ਆਪਣਾ ਫਰਾਕ ਸੂਟ, ਪਤਾ ਨਹੀਂ ਬਟ ਮੈਂ ਇਹਨੂੰ ਪਾ ਪਾ ਕੇ ਮੈਨੂੰ ਕੌਂਸ ਹੁੰਦਾ, ਮੈਂ ਤਕਰੀਬਨ ਇਹ ਪਾ ਲੈਂਦੀ। ਤੇ ਮਾਂ ਪੁੱਤ ਦੀ ਹੋਈ ਮੈਚਿੰਗ ਦਿਖਾਵਾਂ ਨਹੀਂ, ਆਪਣੀ ਮੈਚਿੰਗ ਹੋ ਗਈ ਹੈ ਨਾ ਇੱਧਰ ਫਲਾਵਰਸ ਨਾਲ। ਚਲੋ ਜੀ ਚੱਲੀਏ। ਮਨਵੀਰ ਕਢਾਊਗਾ ਸਰੋਂ ਚੋਂ ਤੇਲ, ਤੇ ਮੈਂ ਜਦ ਤੱਕ ਅੱਗੇ ਉਹ ਆਪਣਾ ਜਿਹੜੇ ਜਿਹੜੇ ਕੰਮ ਕਰਨ ਵਾਲੇ ਉਹ ਕਰਕੇ ਤਾਂ ਆ ਜੂੰਗੀ ਇਹਦੇ ਕੋਲ, ਠੀਕ ਹੈ। ਹੁਣ ਤਾਂ ਬਹੁਤ ਰਸ਼ ਘਟ ਗਿਆ ਹੋਣਾ। ਤੂੰ ਗੱਡੀ ਬਾਹਰ ਕੱਢ ਤੇ ਮੈਂ ਬੂਹਾ ਖੋਲ ਦੂੰਗੀ। ਅੱਛਾ, ਬੰਦ ਕਰ ਦੂੰ ਨਾਲੇ ਆਹ ਵਾਲਾ ਹੈ। ਗਮਲੇ ਮੈਂ ਇੱਧਰ ਰੱਖਤੇ ਸੀ, ਮੈਂ ਤਾਂ ਇਹ ਤੋਂ ਪੁੱਛਣ ਦਾ ਵੀ ਸੌਖੀ ਨਿਕਲ ਜਾਊਗੀ। ਮੇਲਾ ਜਿੱਦਾਂ ਖਤਮ ਵੀ ਹੋ ਗਿਆ, ਪਰ ਕਿੰਨਾ ਚਿਰ ਤੱਕ ਦੁਕਾਨਾਂ ਰਹਿੰਦੀਆਂ ਹਨਾ। ਇਹ ਜੀ ਵਿਸਾਖੀ ਦਾ ਮੇਲਾ ਸਾਡੇ ਇੱਥੇ ਕਰਤਾਰਪੁਰ ਬਹੁਤ ਭਾਰੀ ਲੱਗਦਾ, ਪਰ ਮੈਂ ਕਦੀ ਦੇਖਿਆ ਨਹੀਂ, ਆਈ ਨਹੀਂ ਦੇਖਣ ਕਦੀ ਵੀ। ਵਾਓ, ਝੁਮਕੇ ਕਿੰਨੇ ਲੱਗੇ ਹੋਏ। ਦੁਕਾਨਾਂ ਕਿੰਨਾ ਟਾਈਮ ਤੱਕ ਹੀ ਰਹਿੰਦੀਆਂ ਹਨਾ,
ਹੂੰ।
ਸਾਰਾ ਮਹੀਨਾ ਹੀ ਤਕਰੀਬਨ ਰਹਿ ਜਾਂਦੀਆਂ ਨਾ। ਸਾਰੀ ਕਰੋਕਰੀ ਦੀ ਜ਼ਿਆਦਾ ਭਾਂਡਿਆਂ ਵਾਲੀਆਂ ਦੁਕਾਨਾਂ ਰਹਿ ਜਾਂਦੀਆਂ ਉਹਦੇ ਕਿੰਨਾ ਚਿਰ ਨਾ, ਕਿਉਂਕਿ ਇਹਨਾਂ ਦੇ ਉਹੀ ਨਹੀਂ ਪੂਰੇ ਹੁੰਦੇ ਠੇਕਾ ਹੀ।
ਹੂੰ।
ਹਾਂ ਵੀ ਅਸੀਂ ਭਾਂਡਿਆਂ ਦੀਆਂ ਹੀ ਆ, ਕਾਟਨ ਦੇ ਦੁਪੱਟੇ। This is also utensils shop. ਗੱਡੀ 'ਚ ਹੀ ਮੇਲਾ ਦਿਖਾਤਾ ਮੇਰੇ ਪੁੱਤ ਨੇ ਮੈਨੂੰ, ਦੂਰੋਂ ਦੂਰੋਂ ਦੇਖੀ ਜਾਓ।
ਵਧੀਆ।
Jeans jeans jeans. Machine ਦੀ ਕਿੱਡਾ ਪ੍ਰੋਸੈਸ ਆ ਨਾ, ਇੱਧਰੋਂ ਉੱਧਰ। ਇੱਧਰ ਦੀ ਪਾਉਂਦੇ ਆ, ਇੱਧਰ।
ਆ ਖਲ ਨਿਕਲੀ ਜਾਂਦੀ ਨਾ ਇੱਧਰ ਦੀ ਖਲੀ। ਹੈ।
ਇੰਨੇ ਦੀ ਲੈ ਜਾਂਦੇ ਆ।
ਮਤਲਬ?
ਆਹ ਛੋਟਾ ਬੋਰਾ ਲੈ ਜਾਂਦੇ ਖਲ ਦਾ, ਅੱਗੇ ਲੋੜ ਪਈ ਦੇਖ ਲਾਂਗੇ।
ਪਹਿਲਾਂ ਦੇਖ ਲਈਏ ਸਾਰੀ ਕਿੰਨੀ ਨਿਕਲਦੀ। ਹੋ ਗਈ ਇਹ ਵਾਲੀ।
ਇੱਕ ਡਿਜ਼ਾਈਨ ਮਿਲ ਜੂਗਾ।
ਇਹਦੇ ਨਾਲ ਚਾਹੀਦੀ ਮੈਨੂੰ, ਡਾਈਏਬਲ ਤਾਂ ਨਹੀਂ ਮਿਲੂਗੀ ਨਾ? ਡਾਈ ਕੀਤੀ ਹੋਈ ਮਿਲ ਜੂਗੀ?
ਚੱਲ ਹੀ ਜਾਣੀ।
ਨਹੀਂ ਨਹੀਂ ਨਹੀਂ।
ਕਰੀਮ ਚਾਹੀਦੀ?
ਮੈਨੂੰ ਆਹ ਕਲਰ ਚਾਹੀਦਾ। ਨਹੀਂ, ਆਹ ਹੀ ਨਿਓਨ ਕਲਰ। ਕੀ ਰੇਟ ਇਹਦਾ?
ਆਹੀ ਦੋ ਚੀਜ਼ਾਂ।
ਹਾਂਜੀ, ਨਹੀਂ, ਉਹ ਛੋਟਾ ਪੀਸ।
ਇਹ ਸਾਰੇ 2-200 ਜੀ ਹੈ ਦੁਪੱਟੇ?
ਆ ਦੇਖ ਲੈ ਆਂਟੀ। ਖੁੱਲਾ ਡੁੱਲਾ ਢਾਈ ਮੀਟਰ।
ਹੂੰ, ਔਰੇਂਜ ਹੈ, ਪਿੰਕ ਵੀ ਉਹਦਾ ਸੋਹਣਾ ਲੱਗਦਾ। ਇਹ ਜੇ ਹੋਰ ਥੋੜਾ ਡਾਰਕ ਹੋਊਗਾ ਨਾ, ਹਨਾ? ਸੇਮ ਨਹੀਂ।
ਜਿੰਨੀ ਜ਼ਮੀਨ ਆ ਨਾ ਦੂਰ ਦੂਰ ਤੱਕ, ਹਨਾ ਮਨੀ? ਇੱਧਰਲੀ ਸਾਈਡ ਵੀ ਜਿੰਨੀ ਜ਼ਮੀਨ ਆ ਦੂਰ ਤੱਕ, ਇੱਧਰ ਵੀ ਕਿੰਨੀ ਖਾਲੀ ਆ ਨਾ ਦੂਰ ਦੂਰ ਤੱਕ। ਇਹ ਜਿੰਨੀ ਜ਼ਮੀਨ ਆ ਨਾ, ਬਸ ਮਨੀ ਦੀ ਨਹੀਂ ਨਾ ਸਾਡੀ ਆ। ਇੱਥੇ ਜੀ ਅਸੀਂ ਸ਼ਾਪਿੰਗ ਕਰਕੇ ਆ ਗਏ ਆ ਵਾਪਿਸ ਤੇ ਇਹਦੇ 2000 ਰੁਪਏ ਦਾ ਮੈਂ ਕੀ ਕੀ ਲਿਆ, ਮੈਂ ਘਰ ਜਾ ਕੇ ਦਿਖਾਉਂਗੀ। ਬਟ ਮੇਰੀ ਬਹਿਸ ਬਹਿਸ ਹੁੰਦੀ ਆ, ਬਹਿਸ ਬਹਿਸ ਕੀ ਹੁੰਦੀ ਭਲਾ ਆਪਣੀ ਬਹਿਸ?
ਹਾਂਜੀ।
ਦੱਸ ਕਿਹੜੀ ਹੁੰਦੀ ਭਲਾ? ਟਰਾਂਸ ਫੈਟ ਤੇ ਸਾਡੀ ਬਹਿਸ ਹੁੰਦੀ ਆ। ਮਾਇਨੀਜ਼ ਦੇ ਵਿੱਚ ਮੈਂ ਕਹਿੰਨੀ, ਤੂੰ ਕਹਿੰਦਾ ਟਰਾਂਸ ਫੈਟ ਹੁੰਦੀ ਆ, ਇਹ ਕਹਿੰਦਾ ਟਰਾਂਸ ਫੈਟ ਹੁੰਦੀ ਆ ਮਾਇਓਨੀਜ਼ ਦੇ ਵਿੱਚ, ਤੇ ਮੈਨੂੰ ਇਹਦੀ ਨੌਲੇਜ ਨਹੀਂ ਸੀ ਉਹਦੇ ਵਿੱਚ ਹੁੰਦੀ ਆ ਜਾਂ ਨਹੀਂ। ਮੈਂ ਸੈਂਡਵਿਚ ਇਹਦੇ ਲਈ ਬਣਾਉਣ ਵਾਸਤੇ ਲੈ ਕੇ ਆਈ ਸੀ ਮਾਇਓਨੀਜ਼ ਤੇ ਸਵੀਟ ਕਾਰਨ, ਬ੍ਰੈਡ, ਤੇ ਬਾਕੀ ਆਪਾਂ ਵਿੱਚ ਕੁਕੰਬਰ ਵਗੈਰਾ ਜੋ ਵੀ ਆ ਉਹ ਪਾ ਲਾਂਗੇ। ਤੇ ਇਹ ਮੈਨੂੰ ਕਹਿੰਦਾ ਕਿ ਕਰੀਮ ਚੀਜ਼ ਲੈ ਲੈਣੀ ਸੀ। ਇਹ ਕਹਿੰਦਾ ਮੈਨੂੰ ਕਰੀਮ ਚੀਜ਼ ਲੈ ਲੈਣਾ ਸੀਗਾ। ਮੈਂ ਕਿਹਾ ਤੂੰ ਮੈਨੂੰ ਉੱਥੇ ਯਾਦ ਕਰਾਉਂਦਾ, ਫੇਰ ਮੇਰੇ ਕੋਲ ਲੈ ਹੋਣੀ ਸੀ। ਮੈਂ ਲੈ ਲਈ ਮਾਇਓਨੀਜ਼, ਪਰ ਟੇਸਟੀ ਬਣਦੀ ਉਹਦੇ ਵੀ। ਦੱਸ।
ਚੋਇਸ ਹੁੰਦੀ ਆਪਣੀ।
ਚੁਆਇਸ ਦੀ ਗੱਲ ਨਹੀਂ, ਦੇਖੋ ਕਿੱਦਾਂ ਗਏ ਸੀ ਤੇ ਹੁਣ ਕਿੱਦਾਂ ਬਣ ਕੇ ਆਏ। ਤੇਲ ਅਸੀਂ ਕਢਾ ਲਿਆ, ਤੇਲ ਕਢਾ ਲਿਆ ਤੇ ਜਿਹੜਾ ਤੇਲ ਕਢਾਇਆ ਉਹ ਚੋਂ ਕਿੰਨੀ ਸਰੋਂ ਦੀ ਖਲ ਅਸੀਂ ਨਾਲ ਲੈ ਕੇ ਆ ਗਏ। ਕਿੰਨੀ ਕਿਲੋ ਰੱਖੀ ਆ?
18 ਕਿਲੋ ਸਰੋਂ ਦੀ ਆ।
18 ਕਿਲੋ ਸਰੋਂ ਦੀ ਜਿਹੜੀ ਖਲ ਸੀ ਉਹ ਅਸੀਂ ਨਾਲ ਲੈ ਲਈ। ਅਸੀਂ ਕਿਹਾ ਉਹਨੂੰ ਭੇ ਕੇ ਫੇਰ ਅਸੀਂ ਭੇੜਨਾ, ਉਹ ਫੁੱਲ ਜਾਂਦੀ ਹੈ ਨਾ, ਫਿਰ ਪਸ਼ੂਆਂ ਨੂੰ ਪਾਈ ਦੀ ਆ। ਫੇਰ ਅਸੀਂ ਮੰਗੋ ਨੂੰ ਪਾ ਕੇ ਦੇਖਾਂਗੇ, ਕਿਉਂਕਿ ਜਿਹੜੀ ਇਹ ਸਰੋਂ ਦੀ ਖਲ ਹੁੰਦੀ ਹੈ ਠੰਡੀ ਹੁੰਦੀ ਆ। ਹੁਣ ਜੇ ਉਹਨੇ ਖਾਣ ਲੱਗ ਪਈ ਫੇਰ ਅਸੀਂ ਗਰਮੀਆਂ ਗਰਮੀਆਂ ਇਹੀ ਖਲ ਪਾਉਣੀ ਉਹਨੂੰ ਤੇ ਫਿਰ ਇਹੋ ਹੀ ਖਲ ਚੱਕਿਆ ਕਰਾਂਗੇ। ਤੇ ਓਨਾ ਚਿਰ ਅਸੀਂ ਆਪਣੀ ਇਹ ਜਿਹੜੀ ਸਰੋਂ ਪਿਆਈ ਆ ਤੇ ਤੇਲ ਕਢਾਇਆ ਉਹ ਵਾਲੀ ਨਾਲ ਇੰਨੀ ਨਾਲ ਲੈ ਆਏ ਆ ਤੇ ਉਹ ਦੇਖਾਂਗੇ ਮੰਗੋ ਖਾਂਦੀ ਆ। ਦੇਖੀ ਆਟੋ ਬਹੁਤ ਤੇਜ਼ ਆਉਂਦੇ ਆ। ਅੱਜ ਇੰਨਾ ਮਨ ਕਰਦਾ ਸੀ ਨਾ ਬਾਹਰ ਦਾ, ਅਸੀਂ ਕੁਛ ਨਹੀਂ ਖਾਂਦੇ ਹੁੰਦੇ ਮਾਂ ਪੁੱਤ, ਕਿਤੇ ਹੀ ਆ ਕੁਛ ਖਾ ਲਈਏ, ਅੱਵਲ ਤਾਂ ਨਹੀਂ ਖਾਂਦੇ। ਰਸ ਪੀਂਦੇ ਹੁੰਦੇ ਆ ਇੱਕ ਗੰਨੇ ਦੀ ਬਸ। ਉਹ ਜਿਹੜੇ ਅਸੀਂ ਸਰਦਾਰ ਭਾਜੀ ਕੋਲੋਂ ਰਸ ਪੀਂਦੇ ਆ, ਡਿਸਪੋਜ਼ੇਬਲ ਉਹਨਾਂ ਕੋਲ ਹੁੰਦੀਆਂ ਉਹ ਗਲਾਸ, ਤੇ ਅੱਜ ਉਹ ਹੈ ਹੀ ਨਹੀਂ ਸੀ, ਹਨਾ, ਹੈ ਹੀ ਨਹੀਂ ਸੀ। ਭੁੱਖੇ ਹੀ ਗਏ, ਭੁੱਖੇ ਨਹੀਂ ਮਤਲਬ ਰੋਟੀ ਖਾ ਕੇ ਗਏ, ਏਦਾਂ ਹੀ ਵਾਪਸ ਆਏ, ਕੁਛ ਨਹੀਂ ਖਾਧਾ ਪੀਤਾ।
ਆਹ ਮੈਨੂੰ ਪਤਾ ਤੂੰ ਹੱਸ। ਹੁਣ ਅਸੀਂ ਜ਼ਿਆਦਾ ਜਾਈਦਾ ਵੀ ਨਹੀਂ ਸ਼ਹਿਰ, ਮਨਵੀਰ ਦੇ ਡੈਡੀ ਚਲੇ ਗਏ ਕਰਕੇ। ਮੈਂ ਤੇ ਉਹਨਾਂ ਦੇ ਜਾਣ ਤੋਂ ਬਾਅਦ 'ਚ ਜਦੋਂ ਪਹਿਲੀ ਵਾਰੀ ਗੱਡੀ ਵਿੱਚ ਵੀ ਬੈਠਾ ਉਹਨਾਂ ਜਾਂ ਮੈਨੂੰ ਤਾਂ ਹੋਰ ਹੀ ਤਰ੍ਹਾਂ ਹੋਣ ਲੱਗ ਪੈਂਦਾ ਹੁੰਦਾ। ਮੈਨੂੰ ਇਹ ਹੁੰਦਾ ਮੇਰਾ ਮੋਟੂ ਸੇਠ ਚਲੇ ਗਏ। ਚਲੋ ਟੱਚ ਵੁੱਡ, ਬਾਬਾ ਮਿਹਰ ਰੱਖੇ, ਸਾਲ ਪਿੱਛੋਂ ਫੇਰ ਆਊਗੇ। ਐਸੇ ਮੌਸਮ 'ਚ ਫੇਰ ਸੱਦਾਂਗੇ ਵੱਡੇ ਦਿਨਾਂ 'ਚ ਨਾ ਮਨੀ, ਸਿਆਲਾਂ ਦੇ ਦਿਨ ਉਹਨਾਂ ਦੇ ਵੀ ਝੱਟ ਛੁੱਟੀ ਲੰਘ ਜਾਂਦੀ। ਗੁੱਗੂ, ਤੈਨੂੰ ਹੁਣੇ ਹੀ ਇੰਨੀ ਗਰਮੀ ਲੱਗਣ ਲੱਗ ਪਈ? ਪੱਕਾ ਗੇਟ ਮੂਹਰੇ ਜਾ ਕੇ ਤੂੰ ਭੌਂਕਦੀ ਰਹੀ ਹੋਣੀ ਸਾਡੇ ਗਿਆਂ ਤੇ, ਹਨਾ? ਹਨਾ? ਅੱਜ ਤੇ ਹਵਾ ਬਹੁਤ ਚੱਲਣ ਡਈ ਆ, ਪੱਖੇ ਨਾਲ ਵੀ ਠੰਡਾ ਮੌਸਮ। ਗੇਟ ਮੂਹਰੇ ਭੌਂਕਦੀ ਸੀ ਨਾ? ਪਗੀ ਨੂੰ ਵੀ ਚੀਜ਼ੀ ਚਾਹੀਦੀ ਆ ਕੇ। ਲਓ ਆ ਜਾਓ, ਬੋਨ ਲੈ ਲਓ, ਬੋਨ ਲੈ ਲਓ। ਆ ਜਾ ਗੁੱਲੂ। ਅੱਜ ਬੱਗੂ ਰਸ਼ ਬਹੁਤ ਸੀ, ਮੇਲਾ ਹੋ ਕੇ ਹਟਿਆ ਨਾ ਕੋਈ। ਲੈ ਤੂੰ ਚੀਜ਼ੀ ਖਾ ਲਾ, ਇਹ ਖਾ ਲਾ, ਖਾ ਲਾ। ਪਾਣੀ ਨਹੀਂ ਪੀਤਾ? ਪਾਣੀ ਵੀ ਪਿਆ ਤੇਰਾ ਠੰਡਾ। ਗੁੱਲੂ, ਓ ਗੁੱਲੂ। ਤੇ ਆਪਾਂ ਨੂੰ ਮਨੀ ਨੇ ਦਿੱਤਾ ਸੀ 2000 ਰੁਪਈਆ। 2000 ਚੋਂ ਆਪਾਂ 200 ਦੀ ਇਹ ਵਾਲੀ ਚੁੰਨੀ ਲੈ ਕੇ ਆਏ ਮਨੀ ਦੀ ਦਾਦੀ ਲਈ। ਦੇਖੋ ਦੁਪੱਟਾ ਕਾਟਨ ਦਾ, ਮੈਂ ਵੀ ਲੈ ਸਕਦੀ, ਮਤਲਬ ਕਿ ਮਨੀ ਦੀ ਦਾਦੀ ਵੀ ਲੈ ਸਕਦੀ ਹੈ। ਸੋਹਣਾ ਮਨੀ?
ਹਾਂਜੀ।
ਇਹਦੇ ਵਿੱਚ ਇੱਕ ਕਲਰ ਹੋਰ ਬਹੁਤ ਸੋਹਣਾ ਸੀਗਾ, ਉਹਨੂੰ ਕੀ ਕਹੀਦਾ, ਨਿਓਨ ਵੀ, ਫਰੋਜ਼ੀ, ਉਹ ਪਿੰਕ ਵੀ। ਇਹ ਮਨੀ ਦੀ ਦਾਦੀ ਲਈ, ਮੈਂ ਵੀ ਲਊਂਗੀ ਉਹਦਾ। ਇਹ ਮੈਂ ਦੁਪੱਟਾ ਲੈ ਕੇ ਆਈ। ਇਹ ਮੈਂ 250 ਦੀ ਲਈ ਲੈਸ ਕਰੋਸ਼ੀਏ ਵਾਲੀ, ਵਾਈਟ ਕਲਰ ਦੀ ਸੀ, ਇਹ ਡਾਈ ਕਰਾਈ। 250 ਦੀ ਇਹੋ ਆਈ। ਮਨਵੀਰ, ਹਿਸਾਬ ਲੈ ਲਾ ਆਪਣੇ ਪੈਸਿਆਂ ਦਾ। ਸਾਰਾ ਹਿਸਾਬ ਕਰ ਪਹਿਲਾਂ, 200 ਲਿਖ, 200 ਚ ਪਲੱਸ ਕਰ 250 ਇਹੋ ਹੈ।
ਲਿਖਦਾ।
250 ਇਹੋ।
200 ਪਲੱਸ 250 ਹੋਰ।
ਤੇ 200 ਦੀ ਮੈਂ ਇਹ ਚੁੰਨੀ ਲੈ ਲਈ ਆਪਣੇ ਸੂਟ ਨਾਲ ਦੀ ਹੈ, ਜਿੱਦਾਂ ਦੀ ਲੈਸ ਉਦਾਂ ਦੀ। 200 ਇਹ, 250 ਦੀ ਚੁੰਨੀ ਸੱਚ, ਹਾਫ ਪਿਓਰ ਦਾ ਦੁਪੱਟਾ। ਲਿਖ ਲਿਆ 250?
ਹਾਂਜੀ।
100 ਰੁਪਈਆ ਡਾਈ ਦਾ, ਲੈਸ ਵੀ ਡਾਈ ਕਰਾਈ, ਚੁੰਨੀ ਵੀ ਡਾਈ ਕਰਾਈ।
ਹਾਂਜੀ।
100 ਰੁਪਈਆ ਇਹੋ, ਠੀਕ ਆ। ਤੇ ਬੁੜੀਆਂ ਦਾ ਇਦਾਂ ਦਾ ਸਮਾਨ। ਤੇ 100 ਰੁਪਏ ਦੀ ਲਾਈਨਿੰਗ, 50 ਰੁਪਏ ਵਾਲੀ, 2 ਮੀਟਰ, ਜੈਂਪਰ ਥੱਲੇ ਲਾਉਣ ਨੂੰ, ਠੀਕ ਹੈ? ਹੈਂ? ਠੀਕ ਹੈ?
ਠੀਕ ਆ।
ਤੇ 360 ਰੁਪਏ ਦਾ ਤੇਰਾ ਸਮਾਨ ਜਿਹੜਾ ਮੈਂ ਲੈ ਕੇ ਆਈ ਸੈਂਡਵਿਚ ਬਣਾਉਣ ਵਾਸਤੇ ਤੇਰੇ ਲਈ, ਠੀਕ ਹੈ? 150 ਦੀ ਤੂੰ ਮੇਰੀ ਲਈ ਦਵਾਈ, ਲਿਖ ਲਈ? ਤੇ 340 ਰੁਪਏ ਦਾ ਆਪਾਂ ਲੈ ਕੇ ਆਏ ਆ ਪਿਆਜ਼, ਟਮਾਟਰ, ਖੀਰੇ, ਤਰਾਂ ਤੇ ਅਦਰਕ।
ਹਾਂਜੀ।
ਬਸ ਇਹ ਵੀ ਲੈ ਕੇ ਆਈ ਮੈਂ, ਹੋਰ ਕੁਛ ਨਹੀਂ ਲਿਆ। ਕਿੰਨਾ ਹੋ ਗਿਆ ਟੋਟਲ?
1750।
ਤੇ ਬਸ ਕਿੰਨੇ? 350 ਰੁਪਈਆ ਮੈਂ ਮੁੰਡੇ ਨੂੰ, ਇਸ ਲੜਕੇ ਦਾ ਆਪਾਂ 350 ਰੁਪਈਆ, 250, ਹਾਂ, 1750।
250।
ਵੀ ਮਨੀ ਦੇਖ, ਪੂਰੇ 250 ਹੀ ਆ। ਤੇ ਇਹ 250 ਰੁਪਈਆ ਜੀ ਆਪਾਂ ਮਨਵੀਰ ਦੀ 2000 ਜਿਹੜੀ ਮਿਹਨਤ ਦੀ ਕਮਾਈ ਇਹਨੇ ਮੈਨੂੰ ਦਿੱਤੀ ਸੀ, ਉਹਦੇ ਵਿੱਚੋਂ ਮੈਂ ਇਹਨੂੰ ਇਹਦਾ 250 ਰੁਪਈਆ ਤਾਂ ਵੀ ਬਚਾਇਆ। ਮੈਂ ਸਾਰੇ ਆਪਦੇ ਤੇ ਨਹੀਂ ਲਾਏ, ਮੈਂ 350 ਤੇਤੇ ਵੀ ਲਾਇਆ ਸੈਂਡਵਿਚ ਵਗੈਰਾ ਵਾਸਤੇ।
ਹਾਂਜੀ।
ਠੀਕ ਹੈ, ਤੇ ਬਾਕੀ ਮੈਂ ਘਰੇਲੂ ਸਮਾਨ ਵੀ ਲੈ ਕੇ ਆਈ, ਪਿਆਜ਼ ਵਗੈਰਾ ਸਾਰਾ ਕੁਝ 340 ਦਾ। ਮੇਰਾ ਸਿਰਫ ਆਹ ਚੁੰਨੀਆਂ ਇਹੋ ਹੀ ਸੀ।
ਹੂੰ।
ਤੇ ਓਕੇ ਜੀ, ਇਹਦੇ ਨਾਲ ਹੀ ਕਰਦੇ ਆ ਆਪਾਂ ਅੱਜ ਦੇ ਵਲੌਗ the and. ਤੇ ਆਪਾਂ ਨਿੱਕੀ ਜੀ ਸ਼ਾਪਿੰਗ ਜਿਹੜੀ ਘਰ ਦਾ ਸਮਾਨ ਸਮੂਨ ਉਹ ਲੈ ਕੇ ਆਏ ਸੀ। ਤੇ ਹਜੇ ਅਸੀਂ ਤੇਲ ਨਹੀਂ ਗੱਡੀ 'ਚ ਪਵਾਇਆ, ਖਰਚੇ ਬਹੁਤ ਹੋ ਜਾਂਦੇ ਆ, ਇਸ ਕਰਕੇ ਬਹੁਤ ਹਜੇ ਮਨਵੀਰ ਦੇ ਡੈਡੀ ਹੁਣੇ ਹੀ ਗਏ ਆ ਤੇ ਕੰਮ ਹਜੇ ਤਕਰੀਬਨ ਨਹੀਂ ਮਿਲਿਆ, ਤੇ ਸੋ ਇਸ ਕਰਕੇ ਬਹੁਤ ਸੋਚ ਸਮਝ ਕੇ ਖਰਚਾ ਕਰੀਦਾ। ਤੇ ਓਕੇ, ਬਾਏ ਬਾਏ ਜੀ ਸਾਰਿਆਂ ਨੂੰ। ਇਹ ਸਾਡੇ ਘਰੇਲੂ ਵਲੌਗ ਹੁੰਦੇ। ਜਿਨ੍ਹਾਂ ਜਿਨ੍ਹਾਂ ਨੂੰ ਸਾਡਾ ਚੈਨਲ ਪਸੰਦ ਆ, ਵਲੌਗ ਪਸੰਦ ਆ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ।